ਸਰਬਜੀਤ ਸੰਗਰੂਰ ਵੀਰ ਦੀ ਰਚਨਾ ਪਾਲਣਾ ਸੀ ਮੇਰੀ ਆਕਾਸ਼ ਨੂੰ ਕਾਸ਼ ਸੋਚ ਮੇਰੀ ਵਿਸ਼ਾਲ ਹੁੰਦੀ ਬਣ ਜਾਣਾ ਸੀ ਜੀਵਨ ਸਾਥੀ ਉਸ ਦਾ ਜੇ ਉਸ ਨੂੰ ਮੇਰੀ ਵੀ ਪਾਲ ਹੁੰਦੀ ਜੇ ਉਸ ਨੂੰ ਮੇਰੀ ਵੀ ਪਾਲ ਹੁੰਦੀ ਨਾ ਰੁੱਲਦੇ تیر ਨਾ ਸੀ ਮੈਂ ਕਦੇ ਵੀ ਕਾਸ਼ ਉਸ ਨਾਲ ਹੁੰਦੀ ਮੁਲਾਕਾਤ ਤੇ ਰੰਗੀ